ਸਰਬ ਕਲਾ ਸਮਰੱਥ। ਹੇ ਸਰਬ ਕਲਾ ਭਰਪੂਰ ਅਕਾਲ ਪੁਰਖ ਵਾਹਿਗੁਰੂ, ਆਪ ਜੀ ਨੂੰ ਮੇਰੀ ਡੰਡੌਤ ਹੈ, ਕਿਉਂਕਿ ਤੂੰ ਸਾਰੀ ਕਲਾ ਦਾ, ਸਾਰੀਆਂ ਕਲਾਂ ਭਰਪੂਰ ਹੈ। ਸੰਸਾਰ ਦੇ ਵਿੱਚ ਕੋਈ ਸੋਲਾਂ ਕਲਾ ਸੰਪੂਰਨ ਹੋਇਆ, ਕੋਈ ਚੌਦਾਂ ਕਲਾ ਸੰਪੂਰਨ ਹੋਇਆ, ਕੋਈ ਕਿੰਨੀਆਂ ਕੋਈ ਕਿੰਨੀਆਂ, ਪਰ ਇੱਥੇ ਤਾਂ ਸਰਬ ਕਲਾ ਭਰਪੂਰ ਪ੍ਰਭ, ਸਾਰਿਆਂ ਕਲਾਂ ਦਾ ਭਰਪੂਰ ਪ੍ਰਭੂ ਦੀ ਗੱਲ ਕਰੀ ਆ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ। ਗੁਰੂ ਨਾਨਕ ਸਾਹਿਬ ਜੀ ਨੇ ਸਮਝਾਉਣਾ ਕੀਤਾ, ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਹੇ ਸੱਚੇ ਪਿਤਾ ਜੀ, ਮਿਹਰ ਭਰਿਆ ਹੱਥ ਸਿਰ ਤੇ ਰੱਖ ਕੇ ਮੈਨੂੰ ਡੋਲਣ ਤੋਂ ਬਚਾਇਓ। ਮੇਰੀ ਵਿਕਾਰੀ ਬਿਰਤੀ ਨਾ ਹੋਵੇ, ਮੈਂ ਮਾੜਿਆਂ ਕੰਮਾਂ ਵਿੱਚ ਨਾ ਫਸਾਂ। ਆਪਣੀ ਸੱਚੀ ਸੁੱਚੀ ਕਿਰਤ ਕਮਾਈ ਕਰਦਾ ਹੋਇਆ ਆਪ ਜੀ ਦੀ ਕਿਰਪਾ ਸਦਕਾ ਆਪ ਜੀ ਦੇ ਨਾਮ ਬਾਣੀ ਨਾਲ ਜੁੜਿਆ ਰਹਾਂ। ਅੱਗੇ ਪੰਕਤੀਆਂ ਪੜ੍ਹੀਆਂ ਆਪਾਂ। ਤਿਨ ਕੀ ਗਤ ਅਵਗਤ ਤੂੰ ਹੈ ਜਾਣੇ, ਜਿਨ ਇਹ ਰਚਨ ਰਚਾਈ। ਜਿਹਨੇ ਸ੍ਰਿਸ਼ਟੀ ਦੀ ਰਚਨਾ ਰਚੀ ਹੈ, ਉਹਦੀ ਗਤ ਤੇ ਅਵਗਤ ਅਕਾਲ ਪੁਰਖ ਵਾਹਿਗੁਰੂ ਆਪ ਹੀ ਜਾਣਦਾ ਹੈ, ਕਿਉਂਕਿ ਉਹ ਸਰਬ ਕਲਾ ਸਮਰੱਥ ਹੈ। ਹੇ ਪ੍ਰਭੂ, ਜਿਸ ਤੈਂ ਜਿਸ ਤੈਂ ਨੇ ਇਹ ਜਗਤ ਰਚਨਾ ਰਚੀ ਹੋਈ ਹੈ, ਤੂੰ ਆਪ ਹੀ ਕੁਰਾਹੇ ਪਾਏ ਹੋਏ ਉਹਨਾਂ ਜੀਵਾਂ ਦੀ ਚੰਗੀ ਮੰਦੀ ਆਤਮਿਕ ਹਾਲਤ ਜਾਣਦਾ ਹੈ, ਜਿਸ ਅਨੁਸਾਰ ਤੂੰ ਉਹਨਾਂ ਨੂੰ ਕੁਰਾਹੇ ਪਾਇਆ ਹੋਇਆ ਹੈ। ਕਈ ਰੱਬ ਦੇ ਪਿਆਰੇ ਭਗਤੀ ਨਾਲ ਜੁੜੇ ਹੋਏ ਨੇ ਤੇ ਕਈ ਭਟਕਦੇ ਫਿਰਦੇ ਨੇ, ਪੁੱਠਿਆਂ ਰਾਹਾਂ ਤੇ ਤੁਰੇ ਫਿਰਦੇ ਨੇ ਮਨੁੱਖ ਲੋਕ। ਹੁਣ ਇੱਥੇ ਕਹਿੰਦੇ ਨੇ ਮਹਾਰਾਜ, ਇਹ ਹੁਕਮ ਤੇਰਾ ਖਰਾ ਭਾਰਾ, ਗੁਰਮੁਖ ਕਿਸੇ ਬੁਝਾਈ। ਇਹ ਤੇਰਾ ਹੁਕਮ ਖਰਾ ਹੈ, ਭਾਰਾ ਹੈ, ਇਹ ਗੁਰਮੁਖ ਨੂੰ ਤੂੰ ਸੋਝੀ ਬਖਸ਼ ਦਿੰਨਾ। ਗੁਰਮੁਖ ਕੌਣ ਆ? ਜਿਹੜਾ ਗੁਰੂ ਦੇ ਸਨਮੁਖ ਹੋ ਸਨਮੁਖ ਹੋ ਕੇ ਜੀਵਨ ਬਸਰ ਕਰਦਾ ਹੈ। ਵੀ ਗੁਰੂ ਦੇ ਕਹੇ ਅਨੁਸਾਰ ਜੀਵਨ ਹੈ ਮਨੁੱਖ ਦਾ। ਗੁਰਮਤਿ ਤੋਂ ਇੱਕ ਰਤਾ ਭਰ ਵੀ ਬਾਹਰ ਨਹੀਂ ਜਾਂਦਾ, ਤਿਲ ਮਾਤਰ ਸਮਾਂ ਵੀ ਗੁਰਮਤਿ ਤੋਂ ਜਿਹੜਾ ਬਾਹਰ ਨਹੀਂ ਜਾਂਦਾ, ਉਹਨੂੰ ਇਹ ਸੋਝੀ ਬਖਸ਼ ਦਿੰਦਾ ਗੁਰੂ। ਅੱਗੇ ਮਹਾਰਾਜ ਨੇ ਦੱਸਿਆ, ਇਹ ਹੁੰਦੇ ਵੀ ਵਿਰਲੇ ਭਾਗਾਂ ਵਾਲੇ ਨੇ ਗੁਰਮੁਖ।
ਹੈਣ ਬਿਰਲੇ ਘਣੇ ਨਾਹੀ ਫੈਲ ਫੱਕੜ ਸੰਸਾਰ। ਮਹਾਰਾਜ ਨੇ ਗੁਰਬਾਣੀ 'ਚ ਪੰਕਤੀ 'ਚ ਦੱਸਿਆ ਵੀ ਬਿਰਲੇ ਹੈਗੇ ਨੇ ਰੱਬ ਦੇ ਪਿਆਰੇ ਗੁਰਮੁਖ, ਜਿਹੜੇ ਸਨਮੁਖ ਹੋ ਕੇ ਮੈਦਾਨੇ ਜੰਗ ਵਿੱਚ ਵੀ ਜੂਝ ਕੇ ਸ਼ਹੀਦੀਆਂ ਪਾਈਆਂ ਤੇ ਬੰਦ ਬੰਦ ਵੀ ਕਟਵਾਏ ਤੇ ਖੋਪਰੀਆਂ ਵੀ ਤੁੜਵਾਈਆਂ। ਬਹੁਤ ਅਣਗਿਣਤ ਸ਼ਹੀਦੀਆਂ ਹਨ। ਮਹਾਰਾਜ ਕਹਿੰਦੇ ਕਿਸੇ ਬਿਰਲੇ ਭਾਗਾਂ ਵਾਲੇ ਨੂੰ ਖਸਮ ਪ੍ਰਭੂ ਗੁਰੂ ਦੀ ਸ਼ਰਨ ਪਾ ਕੇ ਆਪਣਾ ਹੁਕਮ ਸਮਝਾਉਂਦਾ ਹੈ। ਇਉਂ ਕਹੇ ਨਾਨਕ ਕਿਆ ਜੰਤ ਵਿਚਾਰੇ, ਜਾ ਤੁਧ ਭਰਮ ਭੁਲਾਏ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਹੇ ਪ੍ਰਭੂ, ਜੇ ਤੂੰ ਆਪ ਹੀ ਜੀਵਾਂ ਨੂੰ ਮਾਇਆ ਦੀ ਭਟਕਣਾ ਵਿੱਚ ਪਾ ਕੇ ਜ਼ਿੰਦਗੀ ਦੇ ਮੰਦੇ ਰਸਤੇ ਪਾਇਆ ਹੋਇਆ ਹੈ, ਤਾਂ ਇਹ ਵਿਚਾਰੇ ਜੀਵ ਕੀ ਕਰ ਸਕਦੇ ਹਨ? ਸੱਚੇ ਮੇਰੇ ਸਾਹਿਬਾ ਸੱਚੀ ਤੇਰੀ ਵਡਿਆਈ। ਹੇ ਮੇਰੇ ਸਦਾ ਥਿਰ ਮਾਲਕ, ਤੇਰਾ ਵਡੱਪਣ ਵੀ ਸਦਾ ਕਾਇਮ ਰਹਿਣ ਵਾਲਾ ਹੈ। ਤੂੰ ਪਾਰ ਬ੍ਰਹਮ ਬੇਅੰਤ ਸੁਆਮੀ, ਤੇਰੀ ਕੁਦਰਤ ਕਹਿਣ ਨਾ ਜਾਈ। ਤੂੰ ਬੇਅੰਤ ਮਾਲਕ ਹੈ, ਤੂੰ ਪਾਰ ਬ੍ਰਹਮ ਹੈ, ਤੇਰੀ ਤਾਕਤ ਬਿਆਨ ਨਹੀਂ ਕੀਤੀ ਜਾ ਸਕਦੀ। ਸਰਬ ਕਲਾ ਸਮਰੱਥ ਹੈ ਤੂੰ। ਸੱਚੀ ਤੇਰੀ ਵਡਿਆਈ, ਜਾ ਕੋ ਤੁਧ ਮਨ ਵਸਾਈ, ਸਦਾ ਤੇਰੇ ਗੁਣ ਗਾਵੇ। ਵਾਹ! ਮਹਾਰਾਜ ਕਹਿੰਦੇ, ਹੇ ਪ੍ਰਭੂ, ਤੇਰੀ ਵਡਿਆਈ ਸਦਾ ਕਾਇਮ ਰਹਿਣ ਵਾਲੀ ਹੈ। ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਤੂੰ ਇਹ ਵਡਿਆਈ ਵਸਾ ਦਿੱਤੀ ਹੈ, ਉਹ ਸਦਾ ਤੇਰੀ ਸਿਫਤ ਸਲਾਹ ਦੇ ਗੀਤ ਗਾਉਂਦੇ ਹਨ। ਤੇਰੇ ਗੁਣ ਗਾਵੇ ਜਾ ਤੁਧ ਭਾਵੇ, ਸੱਚੇ ਸਿਉ ਚਿਤ ਲਾਵੇ। ਪਰ ਤਦੋਂ ਹੀ ਤੇਰੀ ਸਿਫਤ ਸਲਾਹ ਦੇ ਗੀਤ ਗਾਉਂਦੇ ਹਨ ਜਦੋਂ ਤੈਨੂੰ ਉਹ ਚੰਗੇ ਲੱਗਦੇ ਹਨ। ਫਿਰ ਉਹ ਤੇਰੇ ਸਦਾ ਥਿਰ ਸਰੂਪ ਵਿੱਚ ਆਪਣਾ ਚਿੱਤ ਜੋੜੀ ਰੱਖਦੇ ਹਨ। ਜਿਸ ਨੂੰ ਤੂੰ ਆਪੇ ਮੇਲੇ, ਸੋ ਗੁਰਮੁਖ ਰਹੇ ਸਮਾਈ। ਹੇ ਪ੍ਰਭੂ, ਜਿਸ ਮਨੁੱਖ ਨੂੰ ਤੂੰ ਆਪ ਹੀ ਆਪਣੇ ਚਰਨਾਂ ਵਿੱਚ ਜੋੜਦਾ ਹੈ, ਉਹ ਗੁਰੂ ਦੀ ਸ਼ਰਨ ਪੈ ਕੇ ਤੇਰੀ ਯਾਦ ਵਿੱਚ ਲੀਨ ਰਹਿੰਦੇ ਹਨ। ਇਉਂ ਕਹੇ ਨਾਨਕ ਸੱਚੇ ਮੇਰੇ ਸਾਹਿਬਾ, ਸੱਚੀ ਤੇਰੀ ਵਡਿਆਈ।
ਤੇਰੇ ਦਾਸ ਨਾਨਕ ਇਉਂ ਆਖਦਾ ਹੈ, ਤੇਰਾ ਦਾਸ ਨਾਨਕ ਇਉਂ ਆਖਦਾ ਹੈ, ਹੇ ਮੇਰੇ ਸਦਾ ਕਾਇਮ ਰਹਿਣ ਵਾਲੇ ਮਾਲਕ, ਤੇਰੀ ਵਡਿਆਈ ਵੀ ਸਦਾ ਕਾਇਮ ਰਹਿਣ ਵਾਲੀ ਹੈ। ਆਸਾ ਛੰਤ ਮਹੱਲਾ ਚੌਥਾ, ਰਾਗ ਆਸਾ ਛੰਤ ਮਹੱਲਾ ਚੌਥਾ ਘਰ ਪਹਿਲਾ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਪਾਏ ਗੁਰਮੁਖ ਭਾਏ ਰਾਮ। ਮਹਾਰਾਜ ਸਮਝਾਉਣਾ ਕਰਦੇ ਨੇ, ਮੈਨੂੰ ਆਤਮਿਕ ਜੀਵਨ ਲੱਭ ਪਿਆ, ਮੈਨੂੰ ਆਤਮਿਕ ਜੀਵਨ ਲੱਭ ਪਿਆ। ਜਦੋਂ ਗੁਰੂ ਦੀ ਸ਼ਰਨ ਪਿਆ, ਮੈਨੂੰ ਪ੍ਰਭੂ ਜੀ ਪਿਆਰੇ ਲੱਗਣ ਲੱਗ ਪਏ। ਹਰ ਨਾਮੋ ਹਰ ਨਾਮ ਦੇਵੇ, ਮੇਰੇ ਪ੍ਰਾਨ ਵਸਾਏ ਰਾਮ। ਹੁਣ ਗੁਰੂ ਮੈਨੂੰ ਹਰ ਵੇਲੇ ਹਰੀ ਦਾ ਨਾਮ ਹੀ ਦੇਈ ਜਾਂਦਾ ਹੈ। ਗੁਰੂ ਨੇ ਮੇਰੇ ਹਰੇਕ ਸਾਹ ਵਿੱਚ ਹਰ ਨਾਮ ਵਸਾ ਦਿੱਤਾ ਹੈ। ਹਰ ਹਰ ਨਾਮ ਮੇਰੇ ਪ੍ਰਾਨ ਵਸਾਏ, ਸਭ ਸੰਸਾ ਦੂਖ ਗਵਾਇਆ। ਜਦੋਂ ਗੁਰੂ ਦੀ ਕਿਰਪਾ ਸਦਕਾ ਪ੍ਰਭੂ ਪਰਮਾਤਮਾ ਦਾ ਨਾਮ ਸਾਹਾਂ ਦੇ ਵਿੱਚ ਪਰੋਇਆ ਜਾਂਦਾ ਨਾ, ਹਰ ਸਾਹ ਨਾਲ ਹੀ ਯਾਦ ਕਰਦਾ ਮਨੁੱਖ, ਤਾਂ ਫਿਰ ਦੁੱਖ ਮੁੱਕ ਜਾਂਦੇ ਨੇ, ਦੁੱਖ ਗੁਆਚ ਜਾਂਦੇ ਨੇ, ਦੁੱਖ ਸਤਾ ਨਹੀਂ ਸਕਦੇ, ਕਿਉਂਕਿ ਮਨ ਨੂੰ ਨਹੀਂ ਦੁੱਖ ਲੱਗਦੇ। ਅਦਿਸ਼ਟ ਅਗੋਚਰ ਗੁਰ ਬਚਨ ਧਿਆਇਆ, ਪਵਿੱਤਰ ਪਰਮ ਪਦ ਪਾਇਆ। ਗੁਰੂ ਦੇ ਸ਼ਬਦ ਦੀ ਬਰਕਤ ਨਾਲ ਮੈਂ ਉਸ ਪਰਮਾਤਮਾ ਨੂੰ ਸਿਮਰਿਆ ਹੈ ਜਿਹੜਾ ਇਹਨਾਂ ਅੱਖਾਂ ਨਾਲ ਨਹੀਂ ਦਿਸਦਾ। ਮਨੁੱਖੀ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ ਅਕਾਲ ਪੁਰਖ ਵਾਹਿਗੁਰੂ। ਸਿਮਰਨ ਦਾ ਸਦਕਾ ਮੈਂ ਸਭ ਤੋਂ ਉੱਚਾ ਤੇ ਪਵਿੱਤਰ ਆਤਮਿਕ ਮਰਤਬਾ ਹਾਸਲ ਕਰ ਲਿਆ ਹੈ, ਕਿਉਂਕਿ ਭਾਈ ਉਹ ਸੁਰਤ ਦੀ ਅੱਖ ਨਾਲ ਦਿਖਦਾ ਪ੍ਰਭੂ ਪਰਮਾਤਮਾ ਤੇ ਗੁਰੂ ਦੇ ਗਿਆਨ ਨਾਲ ਦਿਖਦਾ। ਅਨਹਦ ਧੁਨ ਬਾਜੇ ਨਿਤ ਬਾਜੇ, ਗਾਈ ਸਤਿਗੁਰ ਬਾਣੀ। ਭਾਈ ਜਦੋਂ ਤੋਂ ਮੈਂ ਸਤਿਗੁਰੂ ਦੀ ਬਾਣੀ ਗਾਣੀ ਸ਼ੁਰੂ ਕੀਤੀ ਹੈ, ਗਾਉਣੀ ਸ਼ੁਰੂ ਕੀਤੀ ਕਹਿ ਲਓ, ਮੇਰੇ ਅੰਦਰ ਆਤਮਿਕ ਆਨੰਦ ਦੀ ਇੱਕ ਅਤੁੱਟ ਲਹਿਰ ਚੱਲ ਪਈ ਹੈ। ਇਉਂ ਜਾਪਦਾ ਹੈ ਜਿਵੇਂ ਮੇਰੇ ਅੰਦਰ ਕਦੇ ਨਾ ਮੁੱਕਣ ਵਾਲੀ ਸੁਰ ਨਾਲ ਸੰਗੀਤ ਸਾਜ਼ ਸਦਾ ਵੱਜਦੇ ਰਹਿੰਦੇ ਹਨ। ਨਾਨਕ ਦਾਤ ਕਰੀ ਪ੍ਰਭ ਦਾਤੇ ਜੋਤੀ ਜੋਤ ਸਮਾਣੀ। ਹੇ ਨਾਨਕ, ਦਾਤਾਰ ਪ੍ਰਭੂ ਨੇ ਇਹ ਬਖਸ਼ਿਸ਼ ਕੀਤੀ ਹੈ। ਹੁਣ ਮੇਰੀ ਜਿੰਦ ਪ੍ਰਭੂ ਦੀ ਜੋਤ ਵਿੱਚ ਟਿਕੀ ਰਹਿੰਦੀ ਹੈ। ਮਨਮੁਖਾਂ ਮਨਮੁਖ ਮੋਏ ਮੇਰੀ ਕਰ ਮਾਇਆ ਰਾਮ। ਮਹਾਰਾਜ ਸਮਝਾਉਂਦੇ ਨੇ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਆਪ ਹੁਦਰੇ ਮਨੁੱਖ ਮੇਰੀ ਮਾਇਆ ਮੇਰੀ ਮਾਇਆ ਆਖ ਆਖ ਕੇ ਹੀ ਆਤਮਿਕ ਮੌਤੇ ਮਰ ਗਏ। ਖਿਨ ਆਵੇ ਖਿਨ ਜਾਵੇ ਦੁਰਗੰਧ ਮੜੇ ਚਿਤ ਲਾਇਆ ਰਾਮ। ਉਹਨਾਂ ਦਾ ਮਨ ਮਾਇਆ ਦੇ ਉਹਨਾਂ ਦਾ ਮਨ ਮਾਇਆ ਦੇ ਲਾਭ ਵੇਲੇ ਇੱਕ ਖਿਨ ਵਿੱਚ ਮੱਚ ਪੈਂਦਾ ਹੈ, ਮਾਇਆ ਦੀ ਹਾਨੀ ਵੇਲੇ ਇੱਕ ਖਿਨ ਵਿੱਚ ਹੀ ਢਹਿ ਪੈਂਦਾ ਹੈ। ਉਹ ਆਪਣੇ ਮਨ ਨੂੰ ਸਦਾ ਇਸ ਬਦਬੋ ਭਰੇ ਸਰੀਰ ਦੇ ਮੋਹ ਵਿੱਚ ਜੋੜੀ ਰੱਖਦੇ ਹਨ। ਲਾਇਆ ਦੁਰਗੰਧ ਮੜੇ ਚਿਤ ਲਾਗਾ, ਜਿਉ ਰੰਗ ਕੁਸੁੰਬ ਦਿਖਾਇਆ। ਕੁਸੁੰਬ ਦਾ ਰੰਗ ਕੱਚਾ ਹੁੰਦਾ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਸਦਾ ਦੁਰਗੰਧ ਭਰੇ ਸਰੀਰ ਦੇ ਮੋਹ ਵਿੱਚ ਹੀ ਆਪਣੇ ਚਿੱਤ ਨੂੰ ਲਾਈ ਰੱਖਦੇ ਹਨ। ਉਹਨਾਂ ਦਾ ਚਿੱਤ ਸਰੀਰਕ ਮੋਹ ਵਿੱਚ ਲੱਗਾ ਰਹਿੰਦਾ ਹੈ, ਪਰ ਇਹ ਸਰੀਰਕ ਸੁੱਖ ਦੁੱਖ ਇਉਂ ਹੈ ਜਿਵੇਂ ਕਸੁੰਭੇ ਦੇ ਫੁੱਲਾਂ ਦਾ ਰੰਗ ਵੇਖੀਦਾ ਹੈ। ਵੇਖਣ ਨੂੰ ਸੌਖ ਭਰ ਵੀ ਸੌਖ ਸੌਖਾ ਮਤਲਬ ਸੌਖ ਭਰ ਝੱਬਦੇ ਹੀ ਫਿੱਕਾ ਪੈ ਜਾਣ ਵਾਲਾ ਹੈ। ਥੋੜ੍ਹੇ ਜਿਹੇ ਸਮੇਂ 'ਚ ਹੀ ਉਹ ਫਿੱਕਾ ਪੈ ਜਾਂਦਾ। ਕਸੁੰਭੇ ਦਾ ਰੰਗ ਪੱਕਾ ਨਹੀਂ ਹੁੰਦਾ ਨਾ, ਕੱਚਾ ਹੁੰਦਾ, ਉਤਰ ਜਾਂਦਾ। ਇਸੇ ਤਰ੍ਹਾਂ ਭਾਈ ਮੋਹ ਮਾਇਆ ਦਾ ਜਿਹੜਾ ਰੰਗ ਚੜ੍ਹਿਆ ਹੈ ਮਨੁੱਖ ਨੂੰ, ਪ੍ਰਮਾਤਮਾ ਨੂੰ ਉਹਨੇ ਭੁਲਾਇਆ ਹੋਇਆ, ਤੇ ਪਰ ਇਹ ਥੋੜ੍ਹੇ ਸਮੇਂ 'ਚ ਹੀ ਉਤਰ ਜਾਣਾ। ਪੱਕਾ ਰੰਗ ਪ੍ਰਭੂ ਪਰਮਾਤਮਾ ਦੇ ਨਾਮ ਦਾ ਹੈ, ਜਿਹੜਾ ਤੇਰੇ ਜੀਵਨ ਦੇ ਨਾਲ ਨਿਭਣਾ ਹੈ।
ਖਿਨ ਪੂਰਬ ਖਿਨ ਪੱਛਮ ਛਾਏ, ਜਿਉ ਚੱਕ ਕੁਮ੍ਹਾਰ ਭਵਾਇਆ। ਜਦੋਂ ਘੁਮਿਆਰ ਵੀਰ ਉਹ ਭਾਂਡੇ ਬਣਾਉਂਦਾ ਨਾ, ਇੱਕ ਉਹ ਚੱਕ ਬਣਿਆ ਹੁੰਦਾ, ਚੱਕਰਾ ਜਿਹਾ ਉਹਦਾ, ਜਿਵੇਂ ਆਪਾਂ ਪਹੀਆ ਕਹਿ ਲਓ, ਇੱਕ ਚੱਕਰ ਜਿਹਾ ਬਣਿਆ, ਇੱਕ ਚੱਕਾ ਚੱਕਾ ਜਿਹਾ ਬਣਿਆ ਹੋਇਆ ਲੱਕੜ ਦਾ ਹੁੰਦਾ ਉਹ। ਉਹਦੇ ਉੱਤੇ ਉਹ ਸਿਸਟਮ ਉਹਦਾ ਫਿੱਟ ਕੀਤਾ ਹੁੰਦਾ। ਅਤੇ ਉਹ ਮੈਂ ਦੇਖਿਆ, ਹੁਣ ਤਾਂ ਭਲਾ ਮਸ਼ੀਨ ਚੱਲਦੀ ਹੋਵੇ, ਪਰ ਉਹ ਹੱਥ ਨਾਲ ਹੀ ਨਾ ਇੱਕ ਡੰਡਾ ਲੈ ਲੈਂਦੇ, ਡੰਡਾ ਉਹਦੇ ਵਿੱਚ ਪਾ ਕੇ, ਗੱਜ ਬਣੇ ਹੁੰਦੇ ਉਹਦੇ, ਗੱਜ ਦੇ ਵਿੱਚ ਪਾ ਕੇ ਅਤੇ ਐਂ ਘੁਮਾ ਦਿੰਦਾ ਅਤੇ ਉਹਦੇ ਉੱਤੇ ਫਿਰ ਭਾਂਡੇ ਨੂੰ ਘੜਦਾ। ਉਹ ਜਿਵੇਂ ਪਰਛਾਵਾਂ ਸੂਰਜ ਦੇ ਚੜ੍ਹਨ ਢਲਣ ਦੇ ਆਸਰੇ ਕਦੇ ਚੜ੍ਹਦੇ ਪਾਸੇ ਹੋ ਜਾਂਦਾ ਹੈ, ਕਦੇ ਲਹਿੰਦੇ ਪਾਸੇ ਹੋ ਜਾਂਦਾ ਹੈ। ਜਿਵੇਂ ਉਹ ਚੱਕ ਹੈ ਜਿਸ ਨੂੰ ਘੁਮਿਆਰ ਨੇ ਚੱਕਰ ਦਿੱਤਾ ਹੋਇਆ ਹੈ, ਘੁੰਮਦਾ ਰਹਿੰਦਾ ਨਾ, ਇਸੇ ਤਰ੍ਹਾਂ ਹੀ ਧਰਤੀ ਸੂਰਜ ਦੇ ਦੁਆਲੇ ਘੁੰਮਦੀ ਹੈ। ਦੁੱਖ ਖਾਵੇ ਦੁੱਖ ਸੰਚੇ ਭੋਗੇ, ਦੁੱਖ ਕੀ ਬਿਰਧ ਵਧਾਈ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦੁੱਖ ਸਹਾਰਦੇ ਹਨ, ਦੁੱਖ ਇਕੱਠੇ ਕਰਦੇ ਰਹਿੰਦੇ ਹਨ, ਦੁੱਖ ਭੋਗਦੇ ਰਹਿੰਦੇ ਹਨ। ਉਹਨਾਂ ਨੇ ਆਪਣੇ ਜੀਵਨ ਵਿੱਚ ਦੁੱਖਾਂ ਦਾ ਹੀ ਵਾਧਾ ਵਧਾਇਆ ਹੁੰਦਾ ਹੈ। ਨਾਨਕ ਬਿਖਮ ਸੁਹੇਲਾ ਤਰੀਏ, ਜਾ ਭਾਵੇ ਗੁਰ ਸਰਨਾਈ। ਪਰ ਹੇ ਨਾਨਕ, ਜਦੋਂ ਮਨੁੱਖ ਗੁਰੂ ਦੀ ਸ਼ਰਨ ਆ ਪੈਂਦਾ ਹੈ, ਤਦੋਂ ਇਹ ਔਖਾ ਤਰਿਆ ਜਾਣ ਵਾਲਾ ਸੰਸਾਰ ਸਮੁੰਦਰ ਸੌਖਾ ਤਰਿਆ ਜਾਂਦਾ ਹੈ। ਸਮਝ ਲਓ ਫਿਰ ਸਭ ਕੁਝ ਸੌਖਾ ਹੋ ਜਾਂਦਾ। ਜਦੋਂ ਗੁਰੂ ਗਿਆਨ ਦੇ ਨਾਲ ਜੁੜ ਜਾਂਦਾ ਮਨੁੱਖ, ਫਿਰ ਉਹਨੂੰ ਜੀਵਨ ਜੀਣਾ ਸੌਖਾ ਹੋ ਜਾਂਦਾ। ਨਹੀਂ ਤਾਂ ਥੋੜ੍ਹੇ ਥੋੜ੍ਹੇ ਕੰਮ ਦੇ ਵਿੱਚ ਕਈ ਵਾਰੀ ਹੁਣ ਕਈ ਕਿਸੇ ਮਹੀਨੇ ਕੰਮ ਚੜ੍ਹ ਜਾਂਦਾ ਜ਼ਿਆਦਾ, ਕਿਸੇ ਮਹੀਨੇ ਦੁੱਧ ਦੇ ਪੈਸੇ ਦੇਣ ਵਾਲੇ, ਕਿਸੇ ਮਹੀਨੇ ਬਿੱਲ ਦੇਣ ਵਾਲਾ, ਅਤੇ ਉਦੋਂ ਬੰਦਾ ਚੀਕਾਂ ਮਾਰਦਾ ਜਿਹੜਾ ਮਨ ਪਿੱਛੇ ਤੁਰਦਾ।